ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਪਾਂ ਪਿਛਲੇ ਕੁਝ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇੱਕ ਔਖੀ ਮਹਿੰਗੀ ਕਹੀ ਜਾਣ ਵਾਲੀ ਬਾਣੀ ਸਹਸਕ੍ਰਿਤੀ ਮਹੱਲਾ ਪੰਜਵਾਂ ਦੀ ਸੰਥਿਆ ਕਰ ਰਹੇ ਹਾਂ। ਹੁਣ ਤੱਕ ਆਪਾਂ ਕੁੱਲ 27 ਸ਼ਲੋਕਾਂ ਦੀ ਸੰਥਿਆ ਕਰ ਚੁੱਕੇ ਹਾਂ। 28ਵਾਂ ਇਹ ਸ਼ਲੋਕ ਹੈ, ਜਿਸ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਹਨ: ਤਿਰਸਕਾਰ ਨਹਿ ਭਵੰਤ ਨਹਿ ਭਵੰਤ ਮਾਨ ਭੰਗਨ ਹੈ, ਸ਼ੋਭਾਹੀਨ ਨਹਿ ਭਵੰਤ ਨਹਿ ਪੋਹੰਤ ਸੰਸਾਰ ਦੁਖ ਨਹਿ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗ ਹੈ, ਨਾਨਕ ਸੇ ਪ੍ਰਾਣੀ ਸੁਖ ਬਾਸਨ ਹੈ। ਇਹਦੇ ਵਿੱਚ ਆਪਾਂ ਧਿਆਨ ਦੇਣਾ ਹੈ, ਤਿਰਸਕਾਰ ਨਹਿ ਭਵੰਤ, ਇੱਥੇ ਵਿਸ਼ਰਾਮ ਦੇਣਾ ਹੈ। ਨਹਿ ਭਵੰਤ ਮਾਨ ਭੰਗਨ ਹੈ, ਇਹਦਾ ਵਿਸ਼ਰਾਮ ਇਦਾਂ ਲੱਗੇਗਾ ਤਾਂ ਇਹ ਪੰਕਤੀ ਆਪਣੇ ਸਹੀ ਅਰਥਾਂ ਵਿੱਚ ਸਾਡੇ ਤੱਕ ਪਹੁੰਚੇਗੀ। ਸ਼ੋਭਾਹੀਨ ਨਹਿ ਭਵੰਤ, ਭਵੰਤ ਤੇ ਆ ਕੇ ਵਿਸ਼ਰਾਮ ਦੇਣਾ ਹੈ। ਨਹਿ ਪੋਹੰਤ ਸੰਸਾਰ ਦੁਖ ਨਹਿ, ਫਿਰ ਇਸ ਤਰ੍ਹਾਂ ਪੰਕਤੀ ਨੂੰ ਅੱਗੇ ਪੜ੍ਹਨਾ ਹੈ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗ ਹੈ, ਸਾਧ ਸੰਗੇ ਤੇ ਆ ਕੇ ਵਿਸ਼ਰਾਮ ਦੇਣਾ ਹੈ। ਨਾਨਕ ਸੇ ਪ੍ਰਾਣੀ ਸੁਖ ਬਾਸਨ ਹੈ। ਸੈਨਾ ਸਾਧ ਸਮੂਹ ਸੂਰ ਅਜਿਤੰ ਸੰਨਾਹੰ ਤਨ ਨਿਮਰਤः। ਧਿਆਨ ਨਾਲ ਉਚਾਰਨ ਸੁਣਨਾ ਇਹਦਾ, ਨਿਮਰਤਾ ਅਖੀਰਲਾ ਅੱਖਰ ਹੈ ਇਹ, ਨਿਮਰਤਾ ਇਹਦਾ ਪਾਠ ਕਰਨਾ ਹੈ। ਆਵਦ ਹੈ ਗੁਣ ਗੋਬਿੰਦ ਰਮਣੰ, ਓਟ ਗੁਰ ਸ਼ਬਦ ਕਰ ਚਰਮਣ ਹੈ। ਆਰੂੜ ਤੇ ਅਸਵ ਰਥ ਨਾਗੈ, ਬੁਝੰਤੇ ਪ੍ਰਭ ਮਾਰਗੈ, ਵਿਚਰਤੇ ਨਿਰਭਯੰ ਸਤਰ ਸੈਨਾ, ਧਾਇੰਤੇ ਗੋਪਾਲ ਕੀਰਤਨ ਹੈ। ਜਿਤ ਤੇ ਵਿਸ਼ਵ ਸੰਸਾਰ ਹੈ, ਨਾਨਕ ਵਸਿਅੰ ਕਰੋਤ ਪੰਜ ਤਸਕਰੈ। ਇਹਦਾ ਵੀ ਉਚਾਰਨ ਆਪਾਂ ਧਿਆਨ ਨਾਲ ਸੁਣਨਾ ਹੈ। ਜਿਤਨਾ ਸਹਸਕ੍ਰਿਤੀ ਬਾਣੀ ਦੇ ਵਿੱਚ ਉਚਾਰਨ ਮਹੱਤਵ ਰੱਖਦਾ ਹੈ, ਉਤਨਾ ਹੀ ਵਿਸ਼ਰਾਮ ਵੀ ਮਹੱਤਵਪੂਰਨ ਹੈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਇਹਨੂੰ ਵਿਸ਼ਰਾਮ ਲਗਾਉਂਦੇ ਹੋ ਇਹਦੇ ਵਿੱਚ। ਸੋ ਇਹਦਾ ਵਿਸ਼ਰਾਮ ਪਹਿਲੀ ਪੰਕਤੀ ਦਾ ਲਗਾਉਣਾ ਹੈ। ਸੈਨਾ ਸਾਧ ਸਮੂਹ ਸੂਰ ਅਜਿਤੰ ਸੰਨਾਹੰ ਤਨ ਨਿਮਰਤਾ ਆਵਦ ਹੈ ਗੁਣ ਗੋਬਿੰਦ ਰਮਣੰ, ਰਮਣੰ ਤੇ ਆ ਕੇ ਇਸ ਪੰਕਤੀ ਦਾ ਵਿਸ਼ਰਾਮ ਦੇਣਾ ਹੈ। ਓਟ ਗੁਰ ਸ਼ਬਦ ਕਰ ਚਰਮਣ ਹੈ। ਆਰੂੜ ਤੇ, ਕਈ ਸੱਜਣ ਪਾਠ ਕਰ ਲੈਂਦੇ ਆਰੂੜ ਤੇ, ਪਰ ਧਿਆਨ ਦੇਣਾ ਰਾਰੇ ਦੀ ਆਵਾਜ਼ ਵੱਖਰੀ ਆਵੇ, ਰਾੜੇ ਦੀ ਆਵਾਜ਼ ਵੱਖਰੀ ਆਵੇ। ਆਰੂੜ ਤੇ ਅਸ਼ਵ ਸੰਸਾਰ ਅਸ਼ਵ ਰਥ ਨਾਗਹਿ ਬੁਝੰਤੇ ਪ੍ਰਭ ਮਾਰਗਹਿ ਵਿਚਰੰਤੇ ਨਿਰਭਯੰ ਸਤਰ ਸੈਨਾ। ਇਹਦਾ ਪਾਠ ਸਤਰੂ ਨਹੀਂ ਕਰਨਾ, ਸਤਰ ਸੈਨਾ ਕਰਨਾ ਹੈ। ਧਾਇੰਤੇ ਗੋਪਾਲ ਕੀਰਤਨ ਹੈ। ਆ ਜਿਹੜੀ ਤੁਸੀਂ ਗੱਗੇ ਨੂੰ ਹੋੜਾ ਤੇ ਗੱਗੇ ਨੂੰ ਔਂਕੜ ਦੇਖ ਰਹੇ ਹੋ, ਇਸ ਨੂੰ ਵਿਦਵਾਨ ਡੇਢ ਮਾਤਰਾ ਦਾ ਉਚਾਰਨ ਆਖਦੇ ਨੇ ਤੇ ਇਹਦਾ ਉਚਾਰਨ ਕੁਝ ਇੰਜ ਬਣਦਾ ਹੈ। ਪਹਿਲਾ ਗੱਗੇ ਦੀ ਔਂਕੜ ਦਾ ਉਚਾਰਨ ਹੋਏਗਾ ਗੋਪਾਲ, ਹਲਕਾ ਜਿਹਾ ਇਹਦਾ ਘੁਮਾ ਕੇ ਥੋੜਾ ਜਿਹਾ ਉਚਾਰਨ ਔਖਾ ਹੈ, ਪਰ ਆਪਾਂ ਇਹਨਾਂ ਮਾਤਰਾ ਨੂੰ ਛੱਡ ਵੀ ਨਹੀਂ ਸਕਦੇ। ਡੇਢ ਮਾਤਰਾ ਇਹਦਾ ਉਚਾਰਨ ਬਣਦਾ ਹੈ ਗੋਪਾਲ। ਜਿਸ ਤਰ੍ਹਾਂ ਆਪਾਂ ਉਚਾਰਨ ਕਰਦੇ ਹਾਂ ਕਨੌੜੇ ਦਾ ਆਊ, ਆਊ ਤੇ ਓ, ਆਊ ਉਚਾਰਨ ਕਰਦੇ ਹਾਂ ਐੜਾ ਤੇ ਊ ਦਾ, ਇਸੇ ਤਰੀਕੇ ਨਾਲ ਇਹਦਾ ਉਚਾਰਨ ਬਣੇਗਾ ਊ ਤੇ ਓ, ਓ ਗੋਪਾਲ ਕੀਰਤਨ ਹੈ। ਥੋੜੀ ਜਿਹੀ ਬਾਣੀ ਔਖੀ ਹੈ, ਉਚਾਰਨ ਵੀ ਔਖੇ ਨੇ, ਪਰ ਤਾਂ ਹੀ ਉਹਦੇ ਇਸ ਬਾਣੀ ਦੀ ਸੰਥਿਆ ਕਰਨੀ ਬਣਦੀ ਹੈ। ਬਾਕੀ ਆਪਾਂ ਬਾਣੀ ਪੜ੍ਹਦੇ ਹਾਂ, ਬਹੁਤ ਸੌਖੀ ਜਿਹੀ ਬਾਣੀ ਮਿਲ ਜਾਂਦੀ ਹੈ, ਉਸ ਦੀ ਸੰਥਿਆ ਦੀ ਕੋਈ ਖਾਸ ਲੋੜ ਨਹੀਂ ਹੁੰਦੀ। ਪਰ ਗੁਰਬਾਣੀ ਦੇ ਵਿੱਚ ਸਵਈਏ, ਸਹਸਕ੍ਰਿਤੀ, ਇਹ ਇਹੋ ਜਿਹੀਆਂ ਬਾਣੀਆਂ ਨੇ ਜਿਨ੍ਹਾਂ ਨੂੰ ਬਿਨਾਂ ਸੰਥਿਆ ਤੋਂ ਕੋਈ ਵੀ ਸ਼ੁੱਧ ਪਾਠ ਨਹੀਂ ਕਰ ਸਕਦਾ। ਫਿਰ ਪਾਤਸ਼ਾਹ ਜੀ ਅੱਗੇ ਫਰਮਾਉਂਦੇ ਹਨ, ਜਿਤ ਤੇ ਵਿਸ਼ਵ ਸੰਸਾਰ ਹੈ ਨਾਨਕ ਵਸਿਅੰ ਕਰੋਤ ਪੰਚ ਤਸਕਰ ਹੈ। ਇਹਦਾ ਉਚਾਰਨ ਜਿਤ ਤੇ ਵਿਸ਼ਵ, ਸੱਸੇ ਦੇ ਪੈਰ ਵਿੱਚ ਵਾਵਾ ਹੈ, ਉਚਾਰਨ ਬਣੇਗਾ ਵਿਸ਼ਵ ਸੰਸਾਰ ਹੈ ਨਾਨਕ ਵਸਿਅੰ ਕਰੋਤ ਪੰਚ ਤਸਕਰ ਹੈ। ਵਸਿਅੰ ਦਾ ਉਚਾਰਨ ਸੱਸਾ, ਸੱਸੇ ਦੇ ਪੈਰ ਵਿੱਚ ਯਈਆ ਹੈ, ਫਿਰ ਉੱਪਰ ਟਿੱਪੀ ਹੈ, ਵਸਿਅੰ ਕਰੋਤ ਪੰਚ ਤਸਕਰ ਹੈ। ਮ੍ਰਿਗ ਤ੍ਰਿਸ਼ਨਾ ਗੰਧਰਵ ਨਗਰੰ ਦਰੁਮ ਛਾਇਆ ਰਚ ਦੁਰਮਤ ਹੈ, ਦੁਰਮਤ ਤਤਹ ਕੁਟੰਬ ਮੋਹ ਮਿਥਿਆ ਸਿਮਰੰਤ ਨਾਨਕ RAM RAM ਨਾਮ ਹੈ। ਹੁਣ ਇਹਦਾ ਵੀ ਉਚਾਰਨ ਸੁਣਨਾ ਧਿਆਨ ਨਾਲ, ਵਿਸ਼ਰਾਮ ਵੀ। ਮ੍ਰਿਗ ਤ੍ਰਿਸ਼ਨਾ ਗੰਧਰਵ ਨਗਰੰ ਦਰੁਮ ਛਾਇਆ ਰਚ ਦੁਰਮਤੈ। ਦਰੁਮ ਛਾਇਆ, ਦਰਮਨੀ ਇਹਦਾ ਪਾਠ ਕਰਨਾ। ਇਹਦੇ ਦੱਦਾ ਹੈ, ਦੱਦੇ ਦੇ ਪੈਰ ਵਿੱਚ ਰਾਰਾ ਹੈ, ਰਾਰੇ ਦੇ ਪੈਰ ਵਿੱਚ ਫਿਰ ਔਂਕੜ ਹੈ, ਤਿੰਨ ਇਹ ਅੱਖਰ ਇਕੱਠੇ ਨੇ। ਦਰੁਮ ਛਾਇਆ ਰਚ ਦੁਰਮਤੈ, ਹਲਕੇ ਜਿਹੇ ਇਹਦੇ ਵਿੱਚ ਹਿਆਰੀ ਦੀ ਆਵਾਜ਼ ਦੁਰਮਤ ਦੁਰਮਤ ਹੈ। ਇਸ ਤਰ੍ਹਾਂ ਕੇ ਨਾਲ ਉਚਾਰਨ ਦਾ ਪਾਠ ਕਰਨਾ ਹੈ। ਤਤਹ ਕੁਟੰਬ ਮੋਹ ਮਿਥਿਆ ਸਿਮਰੰਤ ਨਾਨਕ RAM RAM ਨਾਮੈ। ਤਤਹ ਕੁਟੰਬ ਮੋਹ ਮਿਥਿਆ, ਇੱਥੇ ਆ ਕੇ ਵਿਸ਼ਰਾਮ ਦੇਣਾ ਹੈ ਮਿਥਿਆ ਤੇ। ਸਿਮਰੰਤ ਨਾਨਕ RAM RAM ਨਾਮੈ। ਹੁਣ ਇਹਦਾ ਅਗਲਾ ਉਚਾਰਨ ਸੁਣਨਾ ਸ਼ਲੋਕ ਦਾ। ਨਚ ਵਿਦਿਆ ਨਿਧਾਨ ਨਿਗਮੰ ਨਚ ਗੁਣਗ੍ਯ ਨਾਮ ਕੀਰਤਨੈ ਨਚ ਰਾਗ ਰਤਨ ਕੰਠੰ ਨਹਿ ਚੰਚਲ ਚਤੁਰ ਚਾਤੁਰ ਹੈ ਭਾਗ ਉਦਯਮ ਲਬਧਯੰ ਮਾਇਆ ਨਾਨਕ ਸਾਧ ਸੰਗ ਖਲ ਪੰਡਿਤ ਹੈ। ਬਹੁਤ ਸਾਰੇ ਸੱਜਣ ਇਸ ਸ਼ਲੋਕ ਦਾ ਗਲਤ ਪਾਠ ਕਰਦੇ ਨੇ। ਉਹ ਆਖਦੇ ਨੇ ਨਚ ਨਚ ਵਿਦਿਆ ਨਿਧਾਨ ਨਿਗਮੰ ਨਚ ਗੁਣਗ੍ਯ ਨਾਮ ਕੀਰਤਨ, ਪਰ ਇਹ ਨਚ ਪਾਠ ਨਹੀਂ ਹੈ, ਇਹ ਨੰਨਾ ਵੱਖਰਾ ਹੈ, ਚੱਚਾ ਵੱਖਰਾ ਉਚਾਰਨ ਕਰਨਾ ਹੈ। ਨਾ ਚਾ, ਇਹਦੇ ਅਰਥ ਬਣਦੇ ਨਾ ਤਾਂ ਵਿਦਿਆ, ਨਾ ਨਿਧਾਨ, ਨਾ ਕੋਈ ਬਹੁਤੇ ਸਿੱਧੀਆਂ, ਨ ਚ ਗੁਣਗ੍ਯ ਨਾਮ ਕੀਰਤਨ ਹੈ। ਉੱਥੇ ਤੱਕ ਗੁਣਾਂ ਦੇ ਵਿੱਚ ਪਰਮਾਤਮਾ ਦੇ ਕੀਰਤਨ ਤੱਕ ਉਹ ਨਹੀਂ ਪਹੁੰਚ ਸਕਦੇ। ਨ ਚ ਰਾਗ ਰਤਨ ਕੰਠੰ ਨਹਿ ਚੰਚਲ ਚਤੁਰ ਚਾਤੁਰ ਹੈ। ਨਾ ਤੇ ਕੋਈ ਰਾਗ, ਨਾ ਕੋਈ ਬਹੁਤਾ ਸੋਹਣਾ ਗਾਉਣ ਵਾਲਾ, ਨਾ ਕੋਈ ਚੰਚਲ, ਨਾ ਕੋਈ ਚਾਲਬਾਜ਼, ਨਾ ਕੋਈ ਚਤੁਰ ਬੰਦਾ ਉੱਥੇ ਤੱਕ ਪਹੁੰਚ ਸਕਦਾ। ਭਾਗ ਉਦਮ ਲਬਜੰਗ ਮਾਇਆ ਨਾਨਕ ਸਾਧ ਸੰਗ ਖਲ ਪੰਡਿਤ ਹੈ। ਇਹ ਤੇ ਭਾਗਾਂ ਦੀ ਗੱਲ ਹੈ ਵੀ ਨਾ ਤੇ ਵਿਦਿਆ ਕਿਸੇ ਨੂੰ ਸੌਖੀਆਂ ਮਿਲ ਸਕਦੀ ਹੈ, ਨਾ ਖਜ਼ਾਨੇ, ਨਾ ਕਿਸੇ ਨੂੰ ਗੁਣ ਮਿਲ ਸਕਦੇ ਨੇ, ਨਾ ਪਰਮਾਤਮਾ ਦੀ ਕੀਰਤੀ ਮਿਲ ਸਕਦੀ ਹੈ, ਨਾ ਕੋਈ ਰਾਗੀ ਬਣ ਸਕਦਾ। ਇਹ ਤੇ ਭਾਗਾਂ ਦੀ ਗੱਲ ਹੈ। ਭਾਗ ਉਦਮ, ਜਦੋਂ ਭਾਗ ਜਾਗਣਗੇ ਉਦੋਂ ਲੱਭਦੇ ਭਾਵ ਇਹ ਚੀਜ਼ ਲੱਭੇਗੀ। ਸੋ ਇਹਦਾ ਉਚਾਰਨ ਕਰਨਾ ਹੈ ਨਾ ਚਾ, ਹਲਕਾ ਜਿਹਾ ਵਿਸ਼ਰਾਮ ਨਾ ਤੇ ਚਾ ਦੇ ਵਿਚਕਾਰ ਦੇ ਕੇ ਬੋਲਣਾ ਹੈ ਜੀ। ਨ ਚ ਵਿਦਿਆ ਨਿਧਾਨ ਨਿਗਮੰ ਨ ਚ ਗੁਣਗ੍ਯ ਨਾਮ ਕੀਰਤਨ ਹੈ ਨ ਚ ਰਾਗ ਰਤਨ ਕੰਠੰ ਨਹਿ ਚਤੁਰ ਚੰਚਲ ਚਤੁਰ ਚਾਤੁਰ ਹੈ। ਭਾਗ ਉਦਮ ਲਬਧੰ ਮਾਇਆ, ਨਾਨਕ ਸਾਧ ਸੰਗ ਖਲ ਪੰਡਿਤ ਹੈ। ਕੰਠ ਰਮਣੀਐ RAM RAM ਮਾਲਾ, ਹਸਤ ਊਚ ਪ੍ਰੇਮ ਧਾਰਨੀ, ਜਿਹੀ ਭਣ ਜੋ ਉਤਮ ਸ਼ਲੋਕ ਉਦਰਣੰ ਨੈਣ ਨੰਦਨੀ। ਕੰਠ ਰਮਣੀਐ, ਯਈਏ ਤੇ ਆ ਕੇ ਵਿਸ਼ਰਾਮ ਦੇਣਾ, ਰਮਣੀਐ RAM RAM ਮਾਲਾ, ਹਸਤ ਊਚ ਪ੍ਰੇਮ ਧਾਰਨੀ, ਜੀ ਉਚਾਰਨ ਸੁਣਨਾ, ਜੀ ਨਹੀਂ ਕਹਿਣਾ ਉਹਨੂੰ, ਜੀ ਹਾ ਹੈ ਨਾਲ ਉਹਦੇ ਜੱਜਾ ਜੱਜੇ ਨੂੰ ਬਿਹਾਰੀ, ਫਿਰ ਆਹ ਹੈ ਜੀ ਭਣ ਜੋ ਉਤਮ ਸ਼ਲੋਕ ਉਦਰਣੰ ਨੈਣ ਨੰਦਨੀ। ਗੁਰ ਮੰਤਰ ਹੀਨਸਯ ਜੋ ਪ੍ਰਾਣੀ ਤਰਗੰਤ ਜਨਮ ਭ੍ਰਿਸ਼ਟਨੈ, ਕੂਕਰੈ ਸੂਕਰੈ ਗਰਦਭੈ ਕਾਕੈ ਸਰਪਨੈ ਤੁਲ ਖਲੈ। ਹੁਣ ਇਹਦਾ ਵੀ ਉਚਾਰਨ ਨਾ, ਗੁਣ ਮੰਤਰ ਹੀਨਸਯ, ਹੀਨਸ ਨਹੀਂ ਪਾਠ ਕਰਨਾ, ਹੀਨਸਯ ਪਾਠ ਹੈ। ਜੋ ਪ੍ਰਾਣੀ ਤ੍ਰਗੰਤ ਜਨਮ ਭ੍ਰਿਸ਼ਟਨੈ, ਇਹਦਾ ਵਿਸ਼ਰਾਮ ਦੇਣਾ, ਗੁਰ ਮੰਤਰ ਹੀਨਸਯ ਜੋ ਪ੍ਰਾਣੀ ਤ੍ਰਗੰਤ ਜਨਮ ਭ੍ਰਿਸ਼ਟਨੈ, ਕੂਕਰੈ ਸੂਕਰੈ ਗਰਦਭੈ ਕਾਕੈ ਸਰਪਨੈ ਤੁਲ ਖਲੈ। ਜੇ ਕੋਈ ਪ੍ਰਾਣੀ ਪਰਮਾਤਮਾ ਦਾ ਨਾਮ ਨਹੀਂ ਜਪਦਾ ਹੈ ਤੇ ਉਹ ਕੂਕਰੈ ਭਾਵ ਕੁੱਤੇ, ਸੂਕਰ ਭਾਵ ਸੂਅਰ, ਗਰਦਭ ਭਾਵ ਗਧੇ, ਕਾਕੈ ਭਾਵ ਕਾਂ, ਸਰਪਨੈ ਭਾਵ ਸੱਪ, ਤੁਲ ਖਲੈ ਤੋਂ ਭਾਵ ਹੈ ਗਧਿਆਂ ਦੇ ਬਰਾਬਰ ਹੈ, ਮੂਰਖਾਂ ਦੇ ਬਰਾਬਰ ਹੈ। ਸੋ ਇਹ ਆਪ ਸਾਰਿਆਂ ਨੇ ਧਿਆਨ ਨਾਲ ਸੁਣ ਲੈਣਾ ਹੈ, ਇਹ ਉਚਾਰਨ ਵੀ ਤੇ ਇਹ ਵਿਸ਼ਰਾਮ ਵੀ। ਸੋ ਪਾਤਸ਼ਾਹ ਅਗਲੇ ਸ਼ਲੋਕ ਅੰਦਰ ਫਰਮਾਉਂਦੇ ਨੇ, ਚਰਨਾਰ ਬਿੰਦ ਭਜਨੰ ਹਿਰਦਯੰ ਨਾਮ ਧਾਰਣੈ, ਕੀਰਤਨੰ ਸਾਧ ਸੰਗੇਣ ਨਾਨਕ ਨਹਿ ਦ੍ਰਿਸ਼ਟੰਤ ਜਮਦੂਤ ਨਹਿ। ਭਾਵ ਜੋ ਕੋਈ ਪਰਮਾਤਮਾ ਦੇ ਚਰਨਾਂ ਦਾ ਧਿਆਨ ਲਗਾਉਂਦਾ ਹੈ, ਚਰਨਾਰ ਬਿੰਦ ਭਜਨੰ, ਭਜਨੰ ਤੇ ਵਿਸ਼ਰਾਮ ਦੇਣਾ ਹੈ, ਹਿਰਦਯੰ ਨਾਮ ਧਾਰਣਾ ਹੈ, ਕੀਰਤਨੰ ਸਾਧ ਸੰਗੇਣ ਨਾਨਕ ਨਹਿ ਦ੍ਰਿਸ਼ਟੰਤ ਜਮਦੂਤ ਨਹਿ। ਇਹ ਅਖੀਰਲੇ ਹਾਹੇ ਦਾ ਉਚਾਰਨ ਜ਼ਰੂਰ ਕਰਨਾ ਹੈ, ਜਮਦੂਤ ਨਹਿ। ਫਿਰ ਪਾਤਸ਼ਾਹ ਅਗਲੇ ਸ਼ਲੋਕ ਵਿੱਚ ਫਿਰ ਫਰਮਾਉਂਦੇ ਨੇ, ਨਚਾ ਦੁਰਲਭੰ ਧਨੰ ਰੂਪੰ, ਨਚਾ ਦੁਰਲਭੰ ਸਵਰਗ ਰਾਜਨਹਿ, ਨਚਾ ਦੁਰਲਭੰ ਭੋਜਨੰ ਵਿੰਜਨੰ, ਨਚਾ ਦੁਰਲਭੰ ਸਵੱਛ ਅੰਬਰ ਹੈ, ਨਚਾ ਦੁਰਲਭੰ ਸੁਤ ਮਿੱਤਰ ਭਰਾਤ ਬਾਂਧਵ, ਨਚਾ ਦੁਰਲਭੰ ਬਨਤਾ ਬਿਲਾਸ ਹੈ, ਨਚਾ ਦੁਰਲਭੰ ਵਿਦਿਆ ਪ੍ਰਵੀਣੰ, ਨਚਾ ਦੁਰਲਭੰ ਚਤੁਰ ਚੰਚਲ ਹੈ, ਦੁਰਲਭੰ ਏਕ ਭਗਵਾਨ ਨਾਮ ਹੈ, ਨਾਨਕ ਲਬਧਯੰ ਸਾਧ ਸੰਗ ਕਿਰਪਾ ਪ੍ਰਭੰ। ਇਹਦੇ ਸਾਰੇ ਉਚਾਰਨ ਧਿਆਨ ਨਾਲ ਸੁਣਨੇ ਨੇ ਤੇ ਧਿਆਨ ਨਾਲ ਹੀ ਕਰਨੇ ਨੇ। ਨੱਚ ਕਹਿ ਕੇ ਨਹੀਂ ਜਾਣਾ, ਨੱਚ ਕਵਾਂਗੇ, ਨੱਚਣ ਦੇ ਭਾਵ ਹੁੰਦੇ ਨੱਚਣਾ, ਪਰ ਇਹਦਾ ਤੇ ਭਾਵ ਹੈ ਨਾਚਾ, ਨਾ ਤਾਂ ਦੁਰਲਭ ਹੈ ਧਨ ਰੂਪੰ, ਨਾ ਦੁਰਲਭ ਹੈ ਰੂਪ, ਨਾ ਚਾ ਦੁਰਲਭ ਸਵਰਗ ਰਾਜ ਨੇ, ਨਾ ਸਵਰਗ ਦੁਰਲਭ ਹੈ, ਨਾ ਕੋਈ ਰਾਜਪਾਠ ਔਖਾ ਹੈ।
ਨ ਚਾ ਦੁਰਲਭੰ ਭੋਜਨੰ ਬਿੰਜਨੰ, ਨਾ ਤੇ ਭੋਜਨ ਕੋਈ ਦੁਰਲਭ ਹੈ ਮਿਲਣਾ, ਨਾ ਤਰ੍ਹਾਂ ਤਰ੍ਹਾਂ ਦੇ ਪ੍ਰਕਾਰ ਦੇ ਸਵਾਦਲੇ ਭੋਗ ਦੁਰਲਭ ਨੇ। ਨ ਚਾ ਦੁਰਲਭੰ ਸਵੱਛ ਅੰਬਰੈ, ਨਾ ਸੋਹਣੇ ਕੱਪੜੇ ਮਿਲ ਜਾਣੇ ਕੋਈ ਬੜੇ ਔਖੇ ਨੇ। ਨ ਚਾ ਦੁਰਲਭੰ ਸੁਤ ਮਿੱਤਰ ਭਰਾਤ ਬਾਂਧਵ, ਨਾ ਤੇ ਪੁੱਤਰ, ਨਾ ਮਿੱਤਰ, ਨਾ ਭਰਾ, ਇਹ ਸਭ ਮਿਲ ਜਾਂਦੇ ਨੇ, ਇਹਨਾਂ ਚੋਂ ਕੋਈ ਵੀ ਮਿਲਣਾ ਔਖਾ ਨਹੀਂ ਹੈ। ਨ ਚਾ ਦੁਰਲਭੰ ਬਨਿਤਾ ਬਿਲਾਸੈ, ਨਾ ਤੇ ਘਰ ਵਾਲੀ ਮਿਲਣੀ, ਨਾ ਬਹੁਤੇ ਸੁੱਖ ਮਿਲ ਜਾਣੇ, ਇਹ ਔਖੇ ਨੇ, ਇਹ ਸਭ ਮਿਲ ਜਾਂਦੇ ਨੇ। ਨ ਚਾ ਦੁਰਲਭੰ ਵਿਦਿਆ ਪ੍ਰਬੀਣੰ, ਨਾ ਕਿਸੇ ਵਿਦਿਆ ਵਿੱਚ ਬਹੁਤਾ ਸਿਆਣਾ ਬਣ ਜਾਣਾ ਕੋਈ ਦੁਰਲਭ ਹੈ। ਨ ਚਾ ਦੁਰਲਭੰ ਚਤੁਰ ਚੰਚਲ ਹੈ, ਨਾ ਚਤੁਰ ਬਣਨਾ ਕੋਈ ਬਹੁਤਾ ਔਖਾ ਹੈ, ਨਾ ਚੰਚਲ ਬਣਨਾ ਕੋਈ ਬਹੁਤਾ ਔਖਾ ਹੈ। ਫਿਰ ਪਾਤਸ਼ਾਹ ਫਰਮਾਉਂਦੇ, ਦੁਰਲਭੰ ਏਕ ਭਗਵਾਨ ਨਾਮ ਹੈ, ਨਾਨਕ ਲਬਦਿਅੰ ਸਾਧ ਸੰਗ ਕਿਰਪਾ ਪ੍ਰਭੰ। ਦੁਰਲਭ ਹੈ ਤੇ ਕੇਵਲ ਉਸ ਪਰਮਾਤਮਾ ਦਾ ਨਾਮ, ਤੇ ਉਹ ਦੁਰਲਭ ਨਾਮ ਲੱਭੇਗਾ ਕਿੱਥੋਂ? ਉਹ ਮਿਲੇਗਾ ਸਾਧ ਸੰਗਤ ਦੇ ਵਿੱਚ, ਉਹ ਵੀ ਜਦੋਂ ਪ੍ਰਭੂ ਦੀ ਕਿਰਪਾ ਹੋਈ ਉਦੋਂ। ਜਤ ਕਤਹਿ ਤਤਹਿ ਦੁਸ਼ਟੰ ਸਵਰਗ ਮਰਤ ਪਇਆਲ ਲੋਕਹਿ, ਸਰਬਤ ਰਮਣੰ ਗੋਬਿੰਦੈ, ਨਾਨਕ ਲੇਪ ਛੇਪ ਨਾ ਲਿਪਯਤੇ। ਜਤ ਕਤਹਿ ਤਤਹਿ ਦੁਸ਼ਟੰ, ਇੱਥੇ ਦੁਸ਼ਟੰ ਤੇ ਆ ਕੇ ਵਿਸ਼ਰਾਮ ਦੇਣਾ ਹੈ। ਸਵਰਗ ਮਰਤ ਪਇਆਲ ਲੋਕਹਿ, ਸਰਬਤ ਰਮਣੰ ਗੋਬਿੰਦੈ, ਨਾਨਕ ਲੇਪ ਛੇਪ ਨਾ ਲਿਪਯਤੇ। ਹੁਣ ਇਹ ਲੱਲੇ ਤੋਂ ਬਾਅਦ ਪੱਪਾ ਹੈ, ਪੱਪੇ ਤੋਂ ਬਾਅਦ ਯਈਆ ਹੈ, ਫਿਰ ਤੱਤੇ ਨੂੰ ਲਾਮ ਹੈ, ਲਿਪਯਤੇ। ਵਿਖਿਆ ਭਯੰਤ ਅੰਮ੍ਰਿਤੰ ਦੁਸ਼ਟਾ ਸਖਾ ਸੁਜਨੈ, ਦੁਖੰ ਭਯੰਤ ਸੁਖਿਅੰ ਭੈ ਭੀਤੰ ਤਾ ਨਿਰਭੈ, ਥਾਨ ਬਿਹੂਨ ਵਿਸ਼ਰਾਮ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰੈ। ਦੁਖੰ ਭਯੰਤ ਸੁਖਿਅੰ, ਬਾਦਸ਼ਾਹ ਸ਼ਲੋਕ ਵੀ ਫਰਮਾਉਂਦੇ ਨੇ, ਵਿਖਿਆ ਭਯੰਤ ਅੰਮ੍ਰਿਤੈ, ਜਦੋਂ ਪ੍ਰਭੂ ਦੀ ਕਿਰਪਾ ਹੋ ਜਾਏ, ਉਚਾਰਨ ਸੁਣਨਾ ਨਾਲ ਅਰਥ ਵੀ, ਜਿਹੜਾ ਜ਼ਹਿਰ ਹੈ ਨਾ ਉਹ ਵੀ ਅੰਮ੍ਰਿਤ ਬਣ ਜਾਂਦਾ ਹੈ। ਦੁਸ਼ਟਾਂ, ਪਾਠ ਸੁਣਨਾ, ਦੁਸ਼ਟਾਂ ਨਾ ਕਿ ਦੁਸ਼ਟਾਂ, ਦੱਦੇ ਦੇ ਪੈਰ ਵਿੱਚ ਰਾਰਾ ਹੈ, ਫਿਰ ਉਸ ਨੂੰ ਔਂਕੜ ਹੈ। ਦੁਸ਼ਟਾਂ ਸਖਾ ਸਵਜਨ ਹੈ, ਜਿਹੜੇ ਦੁਸ਼ਟ ਨੇ ਉਹ ਮਿੱਤਰ ਬਣ ਜਾਂਦੇ ਨੇ। ਦੁਖੰ ਭਯੰਤ ਸੁਖਿਅੰ, ਜਿਹੜਾ ਦੁੱਖ ਹੈ ਉਹ ਸੁੱਖਾਂ ਵਿੱਚ ਬਦਲ ਜਾਂਦਾ ਹੈ। ਭੈ ਭੀਤੰ ਤਾਂ ਨਿਰਭੈ, ਜਿਹੜੇ ਬਹੁਤਾ ਡਰਦੇ ਨੇ ਉਹ ਨਿਰਭੈ ਹੋ ਜਾਂਦੇ ਨੇ, ਡਰਨਾ ਬਿਲਕੁਲ ਛੱਡ ਦਿੰਦੇ ਨੇ। ਥਾਨ ਬਿਹੂਨ ਵਿਸ਼ਰਾਮ ਨਾਮੰ ਨਾਨਕ ਕਿਰਪਾਲ ਹਰ ਹਰ ਗੁਰ ਹੈ। ਬਿਨਾਂ ਪਰਮਾਤਮਾ ਦੇ ਨਾਮ ਤੋਂ ਕਿਤੇ ਵੀ ਠਿਕਾਣਾ ਨਹੀਂ ਮਿਲਦਾ, ਇਸ ਕਰਕੇ ਉਸ ਪਰਮਾਤਮਾ ਦਾ ਨਾਮ ਜਪੀਏ। ਇਹ ਧਿਆਨ ਨਾਲ ਉਚਾਰਨ ਵੀ ਸੁਣਨਾ ਤੇ ਹਲਕਾ ਜਿਹਾ ਅਰਥ ਵੀ ਆਪਾਂ ਕਰ ਦਿੰਦੇ ਹਾਂ। ਸਰਬ ਸੀਲੰ ਮਮੰ ਸੀਲੰ ਸਰਬ ਪਾਵਨ ਮਮ ਪਾਵਨ ਹੈ, ਸਰਬ ਕਰਤਵ ਮਮੰ ਕਰਤਾ, ਨਾਨਕ ਲੇਪ ਛੇਪ ਨਾ ਲਿਪਯਤੇ। ਹੇ ਪ੍ਰਭੂ, ਤੂੰ ਸਭ ਕੁਝ ਕਰਨ ਵਾਲਾ ਹੈ। ਸਰਬ ਸੀਲੰ ਮਮੰ ਸੀਲੰ, ਸੀਲੰ ਤੇ ਵਿਸ਼ਰਾਮ ਦੇਣਾ ਹੈ। ਸਰਬ ਪਾਵਨ ਮਮ ਪਾਵਨ ਹੈ, ਸਰਬ ਕਰਤਵ ਮਮੰ ਕਰਤਾ, ਨਾਨਕ ਲੇਪ ਛੇਪ ਨਾ ਲਿਪਯਤੇ।
ਸੋ ਅਗਲਾ ਸ਼ਲੋਕ ਵਿੱਚ ਫਰਮਾਉਂਦੇ ਨੇ ਸਾਹਿਬ, ਨਹਿ ਸ਼ੀਤਲੰਗ ਚੰਦਰ ਦੇਵ ਹੈ, ਨਹਿ ਸ਼ੀਤਲੰਗ ਬਾਵਨ ਚੰਦਨ ਹੈ, ਨਹਿ ਸ਼ੀਤਲੰਗ ਸ਼ੀਤ ਰੁਤੇਣ ਨਾਨਕ ਸ਼ੀਤਲੰਗ ਸਾਧ ਸਵਜਨ ਹੈ। ਉਚਾਰਨ ਸੁਣਨਾ ਆਪਾਂ ਸਾਰਿਆਂ ਨੇ, ਵਿਸ਼ਰਾਮ ਤੇ ਵੀ ਧਿਆਨ ਦੇਣਾ ਹੈ। ਨਹਿ ਸ਼ੀਤਲੰਗ ਚੰਦਰ ਦੇਵ ਹੈ, ਦੇਵ ਹੈ ਤੇ ਆ ਕੇ ਵਿਸ਼ਰਾਮ ਦੇਣਾ ਹੈ। ਨਹਿ ਸ਼ੀਤਲੰਗ ਬਾਵਨ ਚੰਦਨ ਹੈ, ਨਹਿ ਸ਼ੀਤਲੰਗ ਸ਼ੀਤ ਰੁਤੇਣ ਨਾਨਕ ਸ਼ੀਤਲੰਗ ਸਾਧ ਸਵਜਨ ਹੈ। ਸਵਜਨ ਹੈ ਪਾਠ ਕਰਨਾ, ਸੱਸੇ ਦੇ ਪੈਰ ਵਵਾ ਹੈ। ਸੋ ਇਹ ਹਲਕੀ ਹਲਕੀਆਂ ਛੋਟੀ ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਧਿਆਨ ਦੇਣ ਦੇ ਨਾਲ ਹੀ ਬਾਣੀ ਸ਼ੁੱਧ ਹੋ ਸਕਦੀ ਹੈ ਜੀ। ਸੋ ਬੇਨਤੀ ਹੈ ਆਪ ਸਾਰਿਆਂ ਨੂੰ ਧਿਆਨ ਨਾਲ ਸੁਣਨਾ, ਸੁਣਨ ਤੋਂ ਬਾਅਦ ਅੱਗੇ ਸ਼ੇਅਰ ਵੀ ਕਰਨਾ ਜੀ। ਸ਼ੇਅਰ ਤੋਂ ਬਾਅਦ ਬੇਨਤੀ ਕਰਨੀ ਸਾਰਿਆਂ ਨੇ ਸਬਸਕ੍ਰਾਈਬ ਵੀ ਕਰਨਾ ਚੈਨਲ, ਤਾਂ ਕਿ YouTube ਤੇ ਆਪਾਂ 1000 ਸਬਸਕ੍ਰਾਈਬਰ ਤੋਂ ਬਾਅਦ ਆਪਾਂ YouTube ਤੇ ਲਾਈਵ ਬਣਾ ਸਕੀਏ ਜੀ। ਸੋ ਆਪ ਸਾਰਿਆਂ ਨੂੰ ਬੇਨਤੀ ਹੈ, ਜੇ ਇਹ ਬਹੁਤ ਮਿਹਨਤ ਲੱਗਦੀ ਹੈ, ਉਦਮ ਲੱਗਦਾ, ਉਪਰਾਲਾ ਲੱਗਦਾ ਹੈ, ਜੇ ਆਪ ਸਾਰਿਆਂ ਨੂੰ ਉਪਰਾਲਾ ਚੰਗਾ ਲੱਗਦਾ ਹੋਵੇ ਤੇ ਅੱਗੇ ਵੀ ਸ਼ੇਅਰ ਕਰਨਾ ਸਾਡੇ YouTube channel Jitendra Singh Prem ਤੇ। ਮੈਂ ਆਪ ਸਾਰਿਆਂ ਦਾ ਜੀ ਸਵਾਗਤ ਕਰਦਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਾਰਿਆਂ ਨੇ ਧਿਆਨ ਨਾਲ।